ਆਹ ਦੇਖੋ ਜੀ ਸਾਡੇ ਨਿਸ਼ਾਨ ਸਿੰਘ ਜਾਖੜ ਫਾਰਮ 60 ਨਾਲ ਤਵੀਆਂ ਮਾਰਦੇ ਹੋਏ, ਝੋਨੇ ਵਾਲਾ ਵਾਹਣ ਤਿਆਰ ਕਰਦੇ ਹੋਏ ਬਾਈ ਜੀ, ਦੇਖ ਸਕਦੇ ਹੋ।
ਵਧੀਆ ਨਾਲ ਟਾਈਮ ਪਾਸ ਹੁੰਦਾ।
ਦੇਖੋ ਬਾਈ ਜੀ, ਧੂੜ ਉੱਡਦੀ ਹੋਈ, ਅੱਜ ਹਨੇਰੀ ਵੀ ਚੱਲ ਰਹੀ ਹੈ। ਰਾਤ ਦਾ ਮੌਸਮ ਖਰਾਬ ਹੋਇਆ ਹੋਇਆ, ਐਂ ਲੱਗਦਾ ਵੀ ਕਿਸੇ ਪਾਸੇ ਮੀਂਹ ਪੈ ਗਿਆ ਹੁੰਦਾ, ਠੰਡੀਆਂ ਹਵਾਵਾਂ ਵਗ ਰਹੀਆਂ। ਨਿਸ਼ਾਨ ਸਿੰਘ ਜਾਖੜ ਦਾ ਫਾਰਮ 60 ਸਾਡੇ ਦਾ। ਟਰੈਕਟਰ ਦੇ ਅੱਗੇ ਲਿਖਿਆ ਖੇਤਾਂ ਦਾ ਰਾਜਾ। ਦੇਖ ਸਕਦੇ ਹੋ ਹਵਾਵਾਂ ਵਗਦੀਆਂ ਹੋਈਆਂ, ਟਾਹਲੀਆਂ ਦੇ ਪੱਤੇ ਹਿੱਲ ਰਹੇ ਐ। ਝੋਨਾ ਲਾਉਣ ਦੀ ਤਿਆਰੀ ਹੋ ਰਹੀ ਹੈ ਬਈ। ਪਹਿਲਾਂ ਵਾਹਣ ਦੇ ਵਿੱਚ ਬਈ ਇੱਥੇ ਕਣਕ ਬੀਜੀ ਹੋਈ ਸੀਗੀ ਤੇ ਹੁਣ ਇਹਦੇ ਵਿੱਚ ਪਤਲਾ ਪਤਲਾ ਪਾਣੀ ਲਾ ਕੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਘਾਹ ਫੂਸ ਵਾਹਿਆ ਜਾ ਰਿਹਾ। ਇਸ ਤੋਂ ਬਾਅਦ ਜਿਹੜਾ ਕੰਪਿਊਟਰ ਕਿਰਾਇਆ ਲੱਗੂਗਾ ਇਸ ਵਾਹਣ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਝੋਨਾ ਲਾਇਆ ਜਾਊਗਾ। ਨਿਸ਼ਾਨ ਸਿੰਘ ਬਹੁਤ ਸੂਝਵਾਨ ਕਿਸਾਨ ਹੈ ਸਾਡੇ ਪਿੰਡ ਦੇ। ਨਾਲ ਇਹਨਾਂ ਦਾ ਬੇਟਾ ਵੀ ਆਇਆ ਹੋਇਆ। ਹੋਰ ਪੁੱਤ ਕੀ ਹਾਲ ਹੈ? ਕੀ ਨਾਂ ਹੈ ਤੇਰਾ?
ਜਸਮੀਤ ਸਿੰਘ।
ਜਸਮੀਤ ਸਿੰਘ ਮੁੰਡਾ ਸ਼ੌਂਕੀ ਹੈ, ਪੂਰੀਆਂ ਜੰਜੀਰੀਆਂ ਜੰਜੂਰੀਆਂ ਪਾਈਆਂ ਹੋਈਆਂ ਗਲ ਦੇ ਵਿੱਚ। ਹੋਰ ਠੀਕ ਹੈ? ਕਿਹੜੀ ਕਲਾਸ 'ਚ ਪੜ੍ਹਦਾ? ਇਹ ਮੁੰਡਾ ਸਾਰਾ ਦਿਨ ਆਪਦੇ ਪਾਪੇ ਦੇ ਨਾਲ ਹੀ ਰਹਿੰਦਾ, ਹੁਣ ਛੁੱਟੀਆਂ, ਖੇਤਾਂ ਦੇ ਵਿੱਚ ਨਾਲ ਕੰਮ ਕਰਵਾਉਂਦਾ, ਨਾਲੇ ਵਾਹੀ ਦੀ ਜਾਣਕਾਰੀ ਪ੍ਰਾਪਤ ਕਰਦਾ। ਦੇਖ ਸਕਦੇ ਹੋ ਬਈ। ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ ਬਈ। ਧੰਨਵਾਦ ਸਾਰਿਆਂ ਦਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰਿਆਂ ਦੀਆਂ ਲੰਮੀਆਂ ਉਮਰਾਂ ਕਰੇ ਪਰਮਾਤਮਾ। ਇੱਕ ਝਲਕ ਆਪਾਂ ਮੁੰਡੇ ਨਾਲ ਵੀ। ਹੋਰ ਪੁੱਤ ਠੀਕ ਹੈ? ਨਿਸ਼ਾਨ ਸਿੰਘ ਦੀ ਅੱਜ ਪੂਰੀ ਲਾਈਵ ਦੇ ਵਿੱਚ ਆਪਾਂ ਤੁਹਾਨੂੰ ਵੀਡੀਓ ਦਿਖਾਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬਾਈ।